8 ਤੇ 9 ਪੋ ਦੀ ਠੰਡੀ ਅਤੇ ਹਨੇਰੀ ਰਾਤ ਨੂੰ ਚਮਕੌਰ ਦੇ ਖਾਲੀ ਮੈਦਾਨ ਵਿੱਚ ਲਾਸ਼ਾਂ ਦੇ ਢੇਰ ਵਿੱਚੋਂ ਕੁਝ ਚਿਹਰਿਆਂ ਨੂੰ ਪਹਿਚਾਣਦੀ ਢੂੜਦੀ ਇੱਕ ਬੀਬੀ ਫੇਰ ਰਹੀ ਸੀ ਜਿਸ ਦਾ ਪਿੰਡ ਚਮਕੌਰ ਤੋਂ 2 ਕਿਲੋਮੀਟਰ ਦੂਰ ਰਾਏਪੁਰ ਹੁੰਦਾ ਹੈ ਚਮਕੌਰ ਦੀ ਗੜੀ ਛੱਡਣ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਰਾਏਪੁਰ ਪਿੰਡ ਵਿੱਚੋਂ ਲੰਘੇ ਸਨ ਤੇ ਫਿਰ ਜੰਡ ਸਾਹਿਬ ਵੱਲ ਦੀ ਹੁੰਦੇ ਹੋਏ 마ਸੀਵਾੜੇ ਜਾ ਪਹੁੰਚੇ ਸਨ ਬਰੂ ਦੇ ਪਿਆਰ ਵਿੱਚ ਭਿੱਜੀ ਇਸ ਬੀਬੀ ਦੀ ਆਤਮਾ ਨੇ ਠੋਕਰ ਖਾਧੀ ਤੇ ਉਹ ਬਹੁਤ ਵੱਡਾ ਜੇਰਾ ਕਰਕੇ ਆਪਣੀ ਜਾਨ ਦੀ ਬਾਜ਼ੀ ਲਗਾ ਕੇ ਚਮਕੌਰ ਦੇ ਸ਼ਹੀਦਾਂ ਦਾ ਸੰਸਕਾਰ ਕਰ ਲਈ ਰਾਤ ਨੂੰ ਲਾਸ਼ਾਂ ਦੇ ਢੇਰ ਵਿੱਚੋਂ ਸਿੱਖਾਂ ਦੀਆਂ ਮਰਤਕ ਦੇਹਾਂ ਦੀ ਭਾਲ ਕਰਦੀ ਹੈ ਏ ਬੀਬੀ ਇੱਕ ਦੀਵੇ ਦੀ ਲੋ ਦੇ ਸਹਾਰੇ ਸ਼ਹੀਦ ਹੋਏ ਸਿੰਘਾਂ ਦੀ ਪਛਾਣ ਕਰਕੇ ਉਹਨਾਂ ਦੀਆਂ ਦੇਹਾਂ ਨੂੰ ਖਿੱਚ-ਖਿੱਚ ਕੇ ਇੱਕ ਥਾਂ ਤੇ ਇਕੱਠੇ ਕਰ ਰਹੀ ਹੁੰਦੀ ਐ ਲਾਛਾਂ ਦੇ ਉੱਥੇ ਉੱਚੇ-ਉੱਚੇ ਢੇਰਾਂ ਵਿੱਚੋਂ ਬੜੀ ਮੁਸ਼ਕਲ ਨਾਲ ਸਿੱਖ ਪਛਾਣੇ ਜਾ ਰਹੇ ਸਨ ਇਸ ਬੀਬੀ ਸ਼ਰਨ ਕੌਰ ਨੇ ਕਾਫੀ ਚਿਰ ਸਖਤ ਮਿਹਨਤ ਕਰਕੇ 12 ਤੋਂ 15 ਸਿੱਖਾਂ ਦੀਆਂ ਮ੍ਰਿਤਕ ਦੇਹਾਂ ਦੀ ਪਛਾਣ ਕਰਕੇ ਉਹਨਾਂ ਨੂੰ ਇੱਕ ਥਾਂ ਇਕੱਠੇ ਕੀਤਾ ਇਹ ਸਭ ਕੁਝ ਕਰਦਿਆਂ ਬੀਬੀ ਸ਼ਰਨ ਕੌਰ ਆਪ ਵੀ ਬਹੁਤ ਥੱਕ ਚੁੱਕੀ ਸੀ ਤੇ ਉਸਨੇ ਇਹ ਸੋਚਦਿਆਂ ਕਿ ਕਿਤੇ ਦਿਨ ਨਾ ਚੜ ਜਾਵੇ ਆਲੇ ਦੁਆਲੇੋਂ ਛੋਟੀਆਂ ਮੋਟੀਆਂ ਲੱਕੜਾਂ ਪਾਥੀਆਂ ਕਾਈ ਸੁੱਕਾ ਘਾਹ ਆਦਿ ਇਕੱਠੇ ਕਰਨੇ ਸ਼ੁਰੂ ਕੀਤੇ ਸਾਰਾ ਕੁਝ ਸ਼ਹੀਦ ਸਿੰਘਾਂ ਦੀਆਂ ਦੇਹਾਂ ਉੱਤੇ ਰੱਖ ਕੇ ਕੀਰਤਨ ਸੋਇਲੇ ਦਾ ਪਾਠ ਕਰਕੇ ਤਿਆਰ ਕੀਤੇ ਅਗੀਠੇ ਨੂੰ ਅੱਗ ਦਾ ਲਾਂਬੂ ਲਾ ਦਿੱਤਾ ਗਿਆ ਛੇਤੀ ਹੀ ਅੱਗ ਭੜਕ ਉੱਠੀ ਦੂਜੇ ਪਾਸੇ ਮੁਗਲ ਸਿਪਾਈ ਜੋ ਆਪਣੇ ਸਾਥੀਆਂ ਦੀਆਂ ਲਾਸ਼ਾਂ ਨੂੰ ਦਫਨਾਉਂਦੇ ਥੱਕੇ ਹਾਰੇ ਅਜੇ ਸੁੱਤੇ ਹੀ ਸਨ ਕਿ ਅੱਗ ਦੀਆਂ ਲਾਟਾਂ ਵੇਖ ਕੇ ਇੱਕਦਮ ਜਾਗ ਉੱਠੇ ਬਹੁਤ ਦੇਰ ਤੱਕ ਉਹ ਡਰ ਦੇ ਮਾਰੇ ਅੱਗ ਦੇ ਨੇੜੇ ਹੀ ਨਾ ਆਏ ਪਰ ਜਦੋਂ ਅੱਗ ਦੇ ਚਾਨਣ ਵਿੱਚ ਬੈਠੀ ਇੱਕ ਔਰਤ ਉਹਨਾਂ ਨੂੰ ਦੇਖੀ ਤਾਂ ਉਹਨਾਂ ਨੇ ਕੋਲ ਆ ਕੇ ਬੀਬੀ ਤੋਂ ਪੁੱਛਿਆ ਕਿ ਤੂੰ ਕੌਣ ਹੈ ਤੇ ਇੱਥੇ ਕੀ ਕਰ ਰਹੀ ਹੈ ਤਾਂ ਬੀਬੀ ਸ਼ਰਨ ਕੌਰ ਨੇ ਬੜੇ ਬੇਖੌਫ ਹੋ ਕੇ ਉੱਤਰ ਦਿੱਤਾ ਕਿ ਮੈਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਧੀ ਹਾਂ ਤੇ ਜੰਗ ਵਿੱਚ ਸ਼ਹੀਦ ਹੋਏ ਆਪਣੇ ਭਰਾਵਾਂ ਦਾ ਅੰਤਿਮ ਸੰਸਕਾਰ ਕਰ ਰਹੀ ਹਾਂ ਸਿਪਾਈ ਕੋਲ ਜਾ ਕੇ ਬੀਬੀ ਨੂੰ ਫੜਨ ਲੱਗੇ ਤਾਂ ਬੀਬੀ ਨੇ ਤਲਵਾਰ ਧੂਕੇ ਬਾਹਰ ਕੱਢੀ ਤੇ ਉੱਥੇ ਹੀ ਕਈ ਸਿਪਾਈ ਪਾਰ ਬੁਲਾ ਦਿੱਤੇ ਇਸ ਝੜਪ ਵਿੱਚ ਬੀਬੀ ਸ਼ਰਨ ਕੌਰ ਤੇ ਨੇਜੇ ਦਾ ਇੱਕ ਗਹਿਰਾ ਵਾਰ ਹੁੰਦਾ ਹੈ ਇਸ ਕਾਰਨ ਉਹ ਧਰਤੀ ਤੇ ਡਿੱਗ ਜਾਂਦੇ ਹਨ ਤੇ ਜਾਬਰ ਸਿਪਾਈ ਜ਼ਖਮੀ ਹਾਲਤ ਵਿੱਚ ਹੀ ਬੀਬੀ ਸ਼ਰਨ ਕੌਰ ਨੂੰ ਉਸੇ ਅੱਗ ਵਿੱਚ ਸੁੱਟ ਦਿੰਦੇ ਹਨ ਆਪਣੀ ਜਾਨ ਦੀ ਬਾਜ਼ੀ ਲਾ ਬੀਬੀ ਜੀਵੀ ਚਮਕੌਰ ਦੇ ਸ਼ਹੀਦਾਂ ਵਿੱਚ ਸ਼ਾਮਲ ਹੋ ਗਏ ਸਨ ਬੀਬੀ ਸ਼ਰਨ ਕੌਰ ਦੀ ਦੇਵੀ ਅਜੇ ਅੱਧੀ ਕੋ ਜਲੀ ਸੀ ਕਿ ਚਿਪਾਈਆਂ ਨੇ ਪਾਣੀ ਪਾ ਕੇ ਅੱਗ ਠੰਡੀ ਕਰ ਦਿੱਤੀ ਬੀਬੀ ਸ਼ਰਨ ਕੌਰ ਨੇ 8 ਤੇ 9 ਪੋ ਦੀ ਰਾਤ ਨੂੰ ਚਮਕੌਰ ਗੜੀ ਦੇ ਸ਼ਹੀਦਾਂ ਦਾ ਸੰਸਕਾਰ ਕਰਦਿਆਂ ਆਪਣੀ ਕੁਰਬਾਨੀ ਦਿੱਤੀ ਸੀ ਇਸ ਤੋਂ ਬਾਅਦ ਰਾਮਾ ਤੇ ਤਲੋਕਾ ਨਾਂ ਦੇ ਦੋ ਭਰਾ ਜੋ ਸਰਹੰਦ ਆਪਣਾ ਮਾਮਲਾ ਦੇਣ ਜਾ ਰਹੇ ਸਨ ਤਾਂ ਇਹਨਾਂ ਨੂੰ ਪਤਾ ਲੱਗਾ ਕਿ ਦਸਮ ਪਿਤਾ ਜੀ ਨੇ ਆਨੰਦਪੁਰ ਦਾ ਕਿਲਾ ਛੱਡ ਦਿੱਤਾ ਹੈ ਇਹ ਦੋਵੇਂ ਭਰਾ ਰਾਮਾ ਤੇ ਤਲੋਕਾ ਪੁੱਛਦੇ ਪਿਛਾਉਂਦੇ ਚਮਕੌਰ ਜਾ ਪੜਦੇ ਹਨ ਜਿੱਥੇ ਜਾ ਕੇ ਇਹ ਦੇਖਦੇ ਕਿ ਸਭ ਪਾਸੇ ਬਸ ਲਾਸ਼ਾਂ ਹੀ ਲਾਸ਼ਾਂ ਹਨ ਦੋਹਾਂ ਭਰਾਵਾਂ ਨੂੰ ਉੱਥੇ ਹੀ ਦਸਮ ਪਿਤਾ ਦੀ ਗੜੀ ਛੱਡਣ ਅਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਵੀ ਜਾਣਕਾਰੀ ਮਿਲਦੀ ਹੈ ਭਾਈ ਰਾਮਾ ਤੇ ਤਰਲੋਕਾ ਦੇਖਦੇ ਕਿ ਮੁਗਲ ਸਿਪਾਈ ਤਾਂ ਆਪਣੇ ਸਾਥੀਆਂ ਦੀਆਂ ਲਾਸ਼ਾਂ ਦਫਨਾ ਰਹੇ ਸਨ ਪਰ ਸਿੰਘਾਂ ਦੇ ਸਰੀਰ ਉੱਥੇ ਓਵੇਂ ਹੀ ਰੋਲ ਰਹੇ ਸਨ ਇਹ ਸਭ ਕੁਝ ਵੇਖ ਕੇ ਉਹ ਦੋਵੇਂ ਬੜੇ ਦੁਖੀ ਹੁੰਦੇ ਹਨ ਤੇ ਆਪਸ ਵਿੱਚ ਸਲਾਹ ਕਰਦੇ ਕਿ ਅਸੀਂ ਆਪਣੀ jaan ਵਾਰ ਕੇ ਵੀ ਵੱਡੇ ਸਾਹਿਬਜ਼ਾਦੇ ਅਤੇ ਸ਼ਹੀਦ ਸਿੰਘਾਂ ਦਾ ਅੰਤਿਮ ਸੰਸਕਾਰ ਜ਼ਰੂਰ ਕਰਾਂਗੇ ਦੋਹਾਂ ਭਰਾਵਾਂ ਨੇ ਆਪਣੇ ਕੱਪੜੇ ਪਾੜ ਲਏ ਆਪਣੇ ਕੇਸ ਖੋਲ ਕੇ ਪਛਾਣ ਸੁੱਟ ਲਏ ਤੇ ਸਰੀਰ ਤੇ ਮਿੱਟੀ ਮਲ ਕੇ ਪਾਗਲ ਹੋਣ ਦਾ ਨਾਟਕ ਕਰਦੇ ਨੇ ਦੋਵੇਂ ਭਰਾ ਰਾਮਾ ਤੇ ਤਰਲੋਕਾ ਸਾਰਾ ਦਿਨ ਚਮਕੌਰ ਦੀ ਗੜੀ ਦੇ ਆਲੇ-ਦੁਆਲੇ ਹੀ ਘੁੰਮਦੇ ਰਹੇ। ਮੁਗਲ ਸਿਪਾਹੀਆਂ ਨੇ ਵੀ ਦੋਹਾਂ ਨੂੰ ਪਾਗਲ ਸਮਝ ਕੇ ਕੁਝ ਨਹੀਂ ਕਿਹਾ। ਰਾਤ ਪੈ ਜਾਂਦੀ ਹੈ ਤੇ ਇਹ ਦੋਵੇਂ ਸ਼ਹੀਦ ਸਿੰਘਾਂ ਦੇ ਸਰੀਰ ਭਾਲਣੇ ਸ਼ੁਰੂ ਕਰ ਦਿੰਦੇ ਹਨ। ਇਸੇ ਦੌਰਾਨ ਉਹਨਾਂ ਦੋਹਾਂ ਨੂੰ ਉਹ ਅੰਗੀਠਾ ਮਿਲਦਾ ਜਿਸ ਵਿੱਚ ਕਈ ਅਧ ਜਲੇ ਸ਼ਹੀਦ ਸਿੰਘ ਤੇ ਇੱਕ ਅਧ ਜਲੀ ਬੀਬੀ ਦੀ Laash ਪਈ ਸੀ ਜੋ ਬੀਬੀ ਸ਼ਰਨਕੌਰ ਨੇ ਤਿਆਰ ਕੀਤਾ ਸੀ ਤੇ ਸਿਪਾਹੀਆਂ ਨੇ ਉਸ ਨੂੰ ਵੀ ਵਿੱਚੇ ਸੁੱਟ ਦਿੱਤਾ ਸੀ। ਮਗਲਾਂ ਨੇ ਅੱਧ ਜਲੀਆਂ ਲਾਸ਼ਾਂ ਇਸ ਕਰਕੇ ਉੱਥੇ ਰੱਖੀਆਂ ਸਨ ਤਾਂ ਕਿ ਸਿੱਖਾਂ ਦੇ ਸਰੀਰ ਦੀ ਬੇਅਦਬੀ ਹੋਵੇ ਤੇ ਇਸ ਨੂੰ ਵੇਖ ਕੇ ਲੋਕ ਖੌਫ ਖਾਣ ਤੇ ਕੋਈ ਵੀ ਸਰਕਾਰ ਦੇ ਵਿਰੁੱਧ ਜਾਣ ਅਤੇ ਸਿੱਖ ਬੰਦ ਦੀ ਜੁਰਤ ਵੀ ਨਾ ਕਰੇ ਭਾਈ ਰਾਮਾ ਤੇ ਭਾਈ ਤਰਲੋਕਾ ਦੋਵੇਂ ਭਰਾ ਉੱਥੇ ਪਈ ਕਿਸੇ ਲਾਸ਼ ਦੇ ਤੇੜ ਪਾਇਆ ਕਸ਼ਹਿਰਾ ਸਰ ਦੇ ਵਾਲ ਹੱਥ ਵਿੱਚ ਪਾਇਆ ਕੜਾ ਦੇਖ ਕੇ ਪਹਿਚਾਨ ਜਾਂਦੇ ਸਨ ਕਿ ਇਹ ਇੱਕ ਸਿੱਖ ਦਾ ਹੀ ਸਰੀਰ ਹੈ ਹੱਥਾਂ ਨਾਲ ਟੋ ਟੋ ਕੇ ਪਛਾਣ ਕਰਕੇ ਦੋਵੇਂ ਭਰਾ ਸਿੰਘਾਂ ਦੀਆਂ দেহਾਂ ਨੂੰ ਅੰਗੀਠੇ ਉੱਤੇ ਰੱਖ ਰਹੇ ਸਨ ਇਸੇ ਦੌਰਾਨ ਲਬਦਿਆਂ ਲਬਦਿਆਂ ਦੋਹਾਂ ਭਰਾਵਾਂ ਨੂੰ ਸਾਬ ਜਾਨਦਿਆਂ ਦੇ ਸਰੀਰ ਵੀ ਮਿਲ ਗਏ ਜਿਨ੍ਹਾਂ ਨੂੰ ਦੇਖ ਕੇ ਦੋਹਾਂ ਦੇ ਅੱਖਾਂ ਵਿੱਚੋਂ ਅਥਰੂ ਵਹਿ ਤੁਰੇ ਕੋਈ ਸਿੱਖ ਰਹਿ ਨਾ ਜਾਵੇ ਜਿਸ ਕਰਕੇ ਦੋਹਾਂ ਭਰਾਵਾਂ ਨੇ ਪੂਰੀ ਜਾਂਚ ਕਰ ਲਈ ਤੇ ਦੋਹਾਂ ਨੇ ਇਹ ਵੀ ਸੁਣਿਆ ਸੀ ਕੇ ਗੜੀ ਵਿੱਚ ਗੁਰੂ ਜੀ ਦੇ ਨਾਲ 40-45 ਸਿੰਘ ਹੀਟ ਮੌਜੂਦ ਸਨ ਪੂਰੀ ਤਸੱਲੀ ਹੋਣ ਤੇ ਭਾਈ ਰਾਮਾ ਤੇ ਭਾਈ ਤਰਲੋਕ ਨੇ 40 ਸਿੰਘਾਂ ਦੀਆਂ ਮਰਤਕ ਦੇਹਾਂ ਤੇ ਦੋ ਸਾਬਜਾਦਿਆਂ ਦੀਆਂ ਦੇਹਾਂ ਲਿਆ ਕੇ ਅੰਗੀਠੇ ਉੱਤੇ ਰੱਖਦੀਆਂ ਆਸਿਓ ਪਾਸਿਓ ਲੱਭ ਕੇ ਸੁੱਕਾ ਬਾਲਣ ਲਿਆ ਕੇ ਅੰਗੀਠੇ ਉੱਤੇ ਰੱਖਿਆ ਗਿਆ ਤੇ ਫਿਰ ਅਰਦਾਸਾਂ ਸੋਧ ਕੇ ਅੱਖਾਂ ਵਿੱਚੋਂ ਅਥਰੂ ਵਹਾਉਂਦੇ ਹੋਏ ਉਹਨਾਂ ਨੇ ਅੰਗੀਠੇ ਨੂੰ ਲਾਭੂ ਲਾ ਦਿੱਤਾ ਦੋਵੇਂ ਭਰਾ ਆਪਸ ਵਿੱਚ ਗੱਲ ਲਾ ਕੇ ਉੱਚੀ ਉੱਚੀ ਧਾਹਾ ਮਾਰ ਲੱਗੇ ਸਿਪਾਈ ਫਿਰ ਆਗ ਨੂੰ ਦੇਖ ਕੇ ਦੌੜ ਪਏ ਭਾਈ ਰਾਮਾ ਤੇ ਭਾਈ ਤਰਲੋਕਾ ਸਿਪਾਈਆਂ ਨੂੰ ਦੇਖ ਕੇ ਉੱਚੀ ਉੱਚੀ ਕਲਕਾਰੀਆਂ ਮਾਰ ਲੱਗੇ ਤੇ ਮਿੱਟੀ ਘਟਾ ਉਡਾਉਣ ਲੱਗੇ ਇਹ ਵੇਖ ਸਿਪਾਈ ਉਹਨਾਂ ਨੂੰ ਪਾਗਲ ਜਾਣ ਕੇ ਫਿਰ ਵਾਪਸ ਮੁੜ ਗਏ ਉਨ੍ਹਾਂ ਦਾ ਧਿਆਨ ਇਸ ਵਾਰ ਅੰਗੀਠੇ ਵੱਲ ਗਿਆ ਹੀ ਨਹੀਂ ਦਸਮ ਪਿਤਾ ਦੀ ਕਿਰਪਾ ਦੇ ਨਾਲ ਦੋਵੇਂ ਭਰਾ ਭਾਈ ਰਾਮਾ ਤੇ ਭਾਈ ਤਰਲੋਕਾ ਨੇ ਸਹਬਜ਼ਾਦੇ ਅਤੇ ਸ਼ਹੀਦ ਸਿੰਘਾਂ ਦਾ ਸੰਸਕਾਰ ਕਰਨ ਵਿੱਚ ਸਫਲਤਾ ਹਾਸਲ ਕਰ ਲਈ ਸੀ ਚਮਕੌਰ ਦੀ ਗੜੀ ਦੇ ਸ਼ਹੀਦਾਂ ਦੇ ਸੰਸਕਾਰ 10 ਪੋ ਦੀ ਰਾਤ ਨੂੰ ਕੀਤੇ ਗਏ ਸਨ ਇਸ ਤੋਂ 3 ਦਿਨਾਂ ਬਾਅਦ ਦੋਹਾਂ ਭਰਾਵਾਂ ਨੇ ਅੰਗੀਠੇ ਦੀ ਸਾਰੀ ਰਾਖ ਇਕੱਠੀ ਕੀਤੀ ਤੇ ਮਿੱਟੀ ਦੇ ਦੋ ਘੜਿਆਂ ਵਿੱਚ ਸਾਰੀ ਰਾਖ ਪਾ ਕੇ ਮਿੱਟੀ ਵਿੱਚ ਦਬ ਦਿੱਤਾ ਤੇ ਫਿਰ ਆਪਣੇ ਪਿੰਡ ਫੋਲ ਨੂੰ ਵਾਪਸ ਚੱਲ ਪਏ ਉਸ ਤੋਂ ਬਾਅਦ ਜਦੋਂ ਦੋਹਾਂ ਭਰਾਵਾਂ ਨੂੰ ਇਹ ਪਤਾ ਲੱਗਾ ਕਿ ਦਸ਼ਮ ਪਿਤਾ ਸਾਬੋ ਕੀ ਤਲਵੰਡੀ ਪਹੁੰਚ ਗਏ ਹਨ ਤਾਂ ਭਾਈ ਰਾਮਾ ਤੇ ਭਾਈ ਤਰਲੋਕਾ ਗੱਡਿਆਂ ਤੇ ਰਸਤ ਪਾਣੀ ਲੱਦ ਕੇ ਤਲਵੰਡੀ ਜਾ ਕੇ ਗੁਰੂ ਚਰਨਾਂ ਵਿੱਚ ਜਾ ਕੇ ਹਾਜ਼ਰ ਹੁੰਦੇ ਹਨ ਤੇ ਜਾ ਕੇ ਦਸ਼ਮ ਪਿਤਾ ਨੂੰ ਦੱਸਦੇ ਕਿ ਕਿਵੇਂ ਉਹਨਾਂ ਨੇ ਪਾਗਲ ਬਣ ਦਾ ਨਾਟਕ ਕਰਕੇ ਚਮਕੌਰ ਦੇ ਸ਼ਹੀਦਾਂ ਅਤੇ ਵੱਡੇ ਸਾਹਿਬਜ਼ਾਦੇ ਦਾ ਅੰਤਮ ਸੰਸਕਾਰ ਕੀਤਾ ਨਾਲ ਹੀ ਦੋਹਾਂ ਭਰਾਵਾਂ ਨੇ ਦੱਸਿਆ ਕਿ ਪਾਤਸ਼ਾਹ ਜੀ ਸਾਡੇ ਤੋਂ ਪਹਿਲਾਂ ਵੀ ਇੱਕ ਬੀਬੀ ਨੇ ਉੱਥੇ ਸੰਸਕਾਰ ਕਰਦਿਆ ਆਪਣੀ ਜਾਨ ਹੀ ਕਰਵਾਰ ਕਰ ਦਿੱਤੀ ਇਹ ਸਾਰੀ ਵਿਥਿਆਸੁਰ ਉੱਥੇ ਬੈਠੀ ਸਾਰੀ ਸੰਗਤ ਦੇ ਅੱਖਾਂ ਵਿੱਚੋਂ ਅਥਰੂ ਵਹਿ ਤੁਰੇ ਸਨ ਦਸਵ ਪਿਤਾ ਜੀ ਨੇ ਸਭ ਨੂੰ ਦਲਾਸਾ ਦਿੱਤਾ ਤੇ ਦੋਹਾਂ ਭਰਾਵਾਂ ਨੂੰ ਗੱਲ ਨਾਲ ਲਾਉਂਦੇ ਹੋਏ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਜੋ ਕੁਝ ਵੀ ਮੰਗੋ ਉਹੀ ਤੁਹਾਨੂੰ ਮਿਲੇਗਾ ਭਾਈ ਰਾਮੇ ਤੇ ਤਰਲੋਕੇ ਨੇ ਕਿਹਾ ਕਿ ਪਾਸ਼ਾ ਜੀ ਆਪ ਜੀ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈ ਪਰ ਸਾਡੀ ਜ਼ਮੀਨ ਦੀ ਮਾਲਕੀ ਸਾਡੇ ਨਾਮ ਨਹੀਂ ਤਾਂ ਪਾਸ਼ਾ ਨੇ ਹੁਕਮ ਕੀਤਾ ਕਿ ਤੁਹਾਡੇ ਤਾਂ ਇਲਾਕੇ ਹੋਣਗੇ ਤੁਹਾਡੀਆਂ ਹਕੂਮਤਾਂ ਹੋਣਗੀਆਂ ਤੁਸੀਂ ਅਮਰਤ ਸ਼ੱਕੇ ਸਿੰਘ ਸੱਜ ਜਾਓ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਹੁਕਮ ਮੰਨ ਕੇ ਭਾਈ ਰਾਮਾ ਤੇ ਭਾਈ ਤਰਲੋਕਾ ਅੰਮ੍ਰਿਤ ਛੱਕੇ ਭਾਈ ਰਾਮ ਸਿੰਘ ਤੇ ਭਾਈ ਤਰਲੋਕ ਸਿੰਘ ਬਣ ਗਏ ਸਨ ਦੋਵੇਂ ਭਰਾ 7 ਦਿਨਾਂ ਤੱਕ ਗੁਰੂ ਜੀ ਦੇ ਹਜ਼ੂਰੀ ਵਿੱਚ ਸੇਵਾ ਕਰਦੇ ਰਹੇ ਤੇ ਫਿਰ ਗੁਰੂ ਸਾਹਿਬ ਤੋਂ ਜਾਣ ਦੀ ਆਗਿਆ ਮੰਗਦੇ ਹਨ ਪਾਤਸ਼ਾਹ ਜੀ ਨੇ ਦੋਹਾਂ ਨੂੰ ਸਰਵਪਾਉ ਦੇ ਕੇ ਬੜੇ ਸਤਿਕਾਰ ਦੇ ਨਾਲ ਵਧਾਈਗੀ ਦਿੱਤੀ। ਕਿਹਾ ਜਾਂਦਾ ਹੈ ਕਿ ਸਮਾਂ ਬੀਤਿਆ ਤੇ ਫਿਰ ਇਹਨਾਂ ਦੋਹਾਂ ਭਰਾਵਾਂ ਦੇ ਵਾਰਸ ਹੀ ਅੱਗੇ ਚੱਲ ਕੇ ਨਾਬੇ ਪਟਿਆਲੇ ਅਤੇ ਜੀਤ ਦੇ ਰਾਜੇ ਕਹਲائے ਸਨ। ਗੁਰੂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਵਾਰ ਉਹਨਾਂ ਦੇ ਪੂਰੇ ਹੋਏ ਸਨ। ਦੋਹਾਂ ਭਰਾਵਾਂ ਦੇ ਵਾਰਸਾਂ ਕੋਲ ਅੱਜ ਵੀ ਦਸਪਤਾ ਜੀ ਦੀਆਂ ਬਖਸ਼ਿਸ਼ ਕੀਤੀਆਂ ਕਈ ਅਨਮੋਲ ਦਾਤਾਂ ਮੌਜੂਦ ਹਨ। ਇੱਕ ਹੁਕਮਨਾਮੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਦੋਹਾਂ ਭਰਾਵਾਂ ਲਈ ਤੇਰਾ ਘਰ ਮੇਰਾ ਕਹਿ ਕੇ ਪਿਆਰ ਦੀਆਂ ਬਖਸ਼ੀਆਂ ਕੀਤੀਆਂ ਸਨ ਸੋ ਦੋਸਤੋ ਇਹ ਸੀ ਉਹਨਾਂ ਦੋਹਾਂ ਭਰਾਵਾਂ ਦਾ ਇਤਿਹਾਸ ਜਿਨ੍ਹਾਂ ਨੇ ਆਪਣੀ jaan ਤੇ ਖੇਡ ਕੇ ਵੱਡੇ ਜ਼ਾਹਿਬਜਾਦੇ ਅਤੇ ਸ਼ਹੀਦ ਸਿੰਘਾਂ ਦਾ ਅੰਤਿਮ ਸੰਸਕਾਰ ਕੀਤਾ ਸੀ